Now the
ਮੈਂ ਦਾਣਾ ਨਹੀਂ।
हम तुम्हारे मामा नहीं, मामा गया दिल्ली, दिल्ली से ਬਿੱਲੀ, ਪੰਜਾ, ਮਾਮਾ ਹੋ ਗਿਆ ਗੰਜਾ।
ਚਲਾਏ ਗ੍ਰੀਨ ਮਾਰਿਆ
ਹੈਂ?
ਖੰਡ ਦੀ ਘੋੜੇ ਨੂੰ।
ਅੱਗੇ ਖੰਡ ਵਰਗਾ ਹੋ ਗਿਆ, ਖੰਡ ਖਾ ਖਾ ਕੇ। ਸ਼ਰਮ ਕਰ ਲਓ ਪੰਜਾਬੀਓ, ਚੀਨੀ ਆ ਕੇ ਸੇਵਾ ਕਰਨ ਡੇ।
ਮਤਲਬ ਤੁਸੀਂ ਵੇਖ ਸਕਦੇ ਜੇ, ਚਾਅ ਹੀ ਬੜਾ ਸਾਨੂੰ, ਚਾਅ ਹੀ ਬੜਾ। ਕੱਲ ਨੂੰ ਭਾਵੇਂ ਚੱਲ ਹੀ ਜਾਏ, ਕੱਲ ਦਾਸ ਦਾ ਜਨਮ ਦਿਨ ਆ। ਇਹ ਗੱਲ। ਸ਼ਾਬਾ ਸ਼ਾਬਾ ਮੁੰਡਿਓ, ਰਿਫਰੈਸ਼ਮੈਂਟ ਆਉਣ ਡਈ, ਬਸ ਖਿੱਚ ਦੋ ਕੰਮ ਜਲਦੀ। ਆਉਣ ਡਈ ਰਿਫਰੈਸ਼ਮੈਂਟ। ਰੀਤ ਯਾਰ, ਚੰਗੀ ਤਰ੍ਹਾਂ ਕਰ ਯਾਰ ਕੰਮ, ਪਤਾ ਤੂੰ ਕਦੀ ਨਹੀਂ ਕੀਤਾ ਕੰਮ। ਹਾਂਜੀ ਤੇ ਮਿੱਤਰੋ, ਕਿੱਦਾਂ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਲਾਈਫ ਨੂੰ ਕਰਨ ਦੇ ਹੋਗੇ ਇੰਜੋਏ। ਉਹ ਵਲੌਗ ਬਣਾਉਂਦਾ ਯਾਰ ਚੇਤਾ ਭੁੱਲ ਗਿਆ ਸੀ, ਇਸ ਕਰਕੇ ਵਲੌਗ ਅਸੀਂ ਹੁਣ ਸ਼ੁਰੂ ਕਰਤਾ ਵਾ। ਅੱਜ ਜਿੱਦਾਂ ਕਿ ਤੁਹਾਨੂੰ ਜ਼ੋਰ ਜਿਹੜਾ ਵਾ ਪੂਰਾ ਲੱਗ ਗਿਆ ਸਾਡਾ। ਹੁਣ ਤੁਸੀਂ ਸਾਡੀ ਡਰੈਸ ਵੇਖ ਸਕਦੇ। ਇਹ ਅਸੀਂ ਸੇਵਾ ਕਰਨੀ ਆ ਹੜ੍ਹ ਪੀੜਤਾਂ ਵਾਸਤੇ ਕਿ ਆਪਾਂ ਖਾਦ ਤੇ ਬੀ ਤੇ ਬੜੇ ਜਣੇ ਆਪਣੇ ਜਿੱਦਾਂ ਵੀ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਲੱਦੀ ਟਰਾਲੀ, ਦੇਖ ਸਕਦੇ ਜੇ ਤੁਸੀਂ, ਇਕੱਲੇ ਅਸੀਂ ਕਿਸੇ ਜੋਗੇ ਨਹੀਂ। ਬੰਦੇ ਤੁਸੀਂ ਵੇਖ ਸਕਦੇ ਜੇ, ਨੌਜਵਾਨ ਡੇ ਸਾਰੇ। ਹਾਂਜੀ ਹੁਣ ਕੋ। ਹਾਂਜੀ ਹਾਂਜੀ, ਬਹੁਤ ਜ਼ਿਆਦਾ। ਉਹ ਪਹਿਲਾਂ ਚੇਤਾ ਭੁੱਲ ਗਿਆ ਸੀ ਤੇ ਬਾਕੀ ਆਪਣੇ ਪਹਿਲਾਂ ਚੇਤਾ ਭੁੱਲ ਗਿਆ ਸੀ। ਵੇਖੋ ਤੁਸੀਂ, ਟਰਾਲੀ ਲਾਤੀ ਪੂਰੀ, ਵੇਖ ਸਕਦੇ ਤੁਸੀਂ। ਬਾਕੀ ਆਪਣੇ ਆ ਚਾਚੇ ਚ ਖਲੋਤੇ ਸਾਰੇ। ਸ਼ਾਬਾ ਸ਼ਾਬਾ ਮੁੰਡਿਓ, ਰਿਫਰੈਸ਼ਮੈਂਟ ਆਉਣ ਡਈ, ਬਸ ਖਿੱਚ ਦੋ ਕੰਮ ਜਲਦੀ। ਆਉਣ ਡਈ ਰਿਫਰੈਸ਼ਮੈਂਟ। ਰੀਤ ਯਾਰ, ਚੰਗੀ ਤਰ੍ਹਾਂ ਕਰ ਯਾਰ ਕੰਮ, ਪਤਾ ਤੂੰ ਕਦੀ ਨਹੀਂ ਕੀਤਾ ਕੰਮ। ਜੀ ਓ ਮੋਤੀ, ਅੱਜ ਲੱਗਾ ਈ ਜ਼ੋਰ। ਅੱਜ ਬਥੇਰਾ ਚਿਰ ਤੂੰ ਉੱਥੇ ਹੁਸ਼ਿਆਰਪੁਰ ਰਹਿ ਲਿਆ ਵੇਹਲਾ, ਹੁਣ ਆਇਆ ਪੂਰੀ ਅਸਲੀ ਫਾਰਮ 'ਚ। ਲੋ ਮਿੱਤਰੋ, ਪੂਰੀ ਟਰਾਲੀ ਤੁਸੀਂ ਵੇਖ ਸਕਦੇ, ਓਕੇ ਰਿਪੋਰਟ ਕਰਾਤੀ ਟਰਾਲੀ ਦੀ। ਆਹ ਬੰਦਿਆਂ ਨੇ ਬੜਾ ਜ਼ੋਰ ਲਾਇਆ, ਜਿੰਨੇ ਤਿੰਨੇ ਫਰੇਮ ਚ ਹੋਣ ਡੇ ਆ ਜਿਹੜੇ, ਤੇ ਆਹ ਬੰਦੇ ਨੇ ਵੀ ਲਾਇਆ ਉਦਾਂ। ਆਹ ਖਾਣ ਵੱਲ ਬੜਾ ਧਿਆਨ ਦਿੰਦਾ ਥੋੜਾ ਜਿਹਾ। ਬਾਕੀ ਤੁਸੀਂ ਵੇਖ ਸਕਦੇ ਟਰਾਲੀ, ਬੰਦੇ ਆਪਣੇ ਪੂਰੇ, ਮਤਲਬ ਸੇਵਾ ਇਹਨਾਂ ਨੇ ਕੀਤੀ ਪੂਰੀ ਵਧੀਆ। ਤੇ ਹੁਣ ਜਦੋਂ ਦੇ ਕੇ ਆਵਾਂਗੇ, ਉਦੋਂ ਵੀ ਵਲੌਗ ਅੱਗੇ ਬਣਾਵਾਂਗੇ, ਇਹਦੇ ਅੱਗੇ ਲਾਵਾਂਗੇ। ਤੁਸੀਂ ਰਹਿਣਾ ਬਸ ਸਟੇ ਟਿਊਨਡ। ਹੁਣ ਬਸ ਰੋਟੀ ਵੇਖਿਓ ਉੱਥੇ ਕਿੱਦਾਂ ਪੈਂਦੀ, ਜਿੱਥੇ ਦੇ ਕੇ ਆਉਣਾ।
ਬਾਕੀ ਪ੍ਰੀਤ ਤੁਸੀਂ ਵੇਖ ਸਕਦੇ ਜੇ, ਮੁੰਡਾ ਬਹੁਤ ਸੋਹਣਾ ਵਾ ਇਹ, ਵੇਖੋ ਗੱਭਰੂ ਜਵਾਨ। ਉਹ ਵੀ ਮਿੱਤਰੋ, ਜਿੱਦਾਂ ਕਿ ਤੁਹਾਨੂੰ ਕੱਲ ਪਤਾ ਸੀ, ਮੈਂ ਤੁਹਾਨੂੰ ਦੱਸਿਆ ਸੀ, ਟਰਾਲੀ ਅੱਜ ਅਸੀਂ ਲਾ ਦੇਣੀ ਸ਼ੈੱਡ 'ਚ, ਟਰਾਲੀ ਅਸੀਂ ਲਾ ਦਿੱਤੀ ਸ਼ੈੱਡ 'ਚ। ਤੇ ਹੁਣ ਲੱਗੇ ਆ ਇੱਥੋਂ ਕੱਢਣ ਟਰਾਲੀ ਤੇ ਫਿਰ ਹੁਣ ਜਾਵਾਂਗੇ ਅਸੀਂ ਡੇਰੇ ਬਾਬੇ ਨਾਨਕ ਵੱਲ। ਤੇ ਬੰਦੇ ਡੇ ਤਿਆਰੀ ਕਰਨਾ। ਉਹ ਤੂੰ ਵੇਹਲਾ ਆ ਜਾ, ਚੱਲੀਏ। ਆ ਜਾਗਾ। ਉਹ ਤੂੰ ਵੀ ਮੰਮਾ ਕਿਤੇ ਘਰੋਂ ਘਰੋਂ ਨਿਕਲ ਜਿਆ ਕਰ। ਲੈ ਵੀ ਮਿੱਤਰੋ, ਟਰਾਲੀ ਪਹਿਲਾਂ ਲਾਤੀ ਸਿੱਧੀ ਸਿੱਧੀ। ਉਹ ਲਾਈਟਾਂ ਠੀਕ ਆ, ਇੱਕ ਠੀਕ ਆ ਲਾਈਟ।
ਬੜੀ ਲੋ ਇੱਕ ਦੀ।
ਬਸ ਠੀਕ ਆ, ਬਾਕੀ ਆਣ ਕੇ ਕੰਮ ਕਰਾਵਾਂਗੇ ਕਿਉਂਕਿ ਰਾਤ ਹਨੇਰਾ ਵੀ ਹੋ ਸਕਦਾ ਵਾ। ਜਾਂਦੇ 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 ਸਿੱਧੀ ਪੈਲੀ ਚਲਾ ਦੇ। ਹਾਂਜੀ, ਬਾਕੀ ਬਣੇ ਰਹੋ ਤੁਸੀਂ ਵਲੋਗ ਦੇ ਨਾਲ। ਹੁਣ ਨਹੀਂ ਲਿਬਣ ਡਿਆ, ਵਾਕਿਆ ਸਹੀ ਗੱਲ। ਉਹ ਵੀ ਝੰਡੇ ਲੈਣ ਗਏ ਹੁਣ ਪੰਮੂ ਹੁਣੀ। ਜੋ ਝੰਡਾ ਲੈ ਕੇ ਆਉਣਗੇ ਤੇ ਬਾਬਾ ਜੀ ਕਰਨਗੇ ਅਰਦਾਸ, ਫੇਰ ਅਸੀਂ ਤੁਰਨਾ ਵਾ, ਉਦਾਂ ਨਹੀਂ ਅਸੀਂ ਤੁਰਨਾ। ਆਹ ਵੇਖੋ ਜੀ, ਝੂਠੇ ਵਰਗਾ ਪਰਨਾ ਜੇ।
ਪਰਨੇ ਨੂੰ ਨੀ ਕੋਈ ਕਹਿਣਾ।
ਆ ਜਾਓ ਜੀ, ਮਿਲੋ ਸਾਰੇ ਜਣੇ।
ਮੈਨੂੰ ਨੀ ਕੋਈ ਕਹਿਣਾ, ਫਿਰ ਨਾ ਕਹੀਂ।
ਫੇਰ ਨਾ ਕਹੀਂ ਕਮੀਜ਼ ਵੀ ਗੰਦੀ ਪਾ ਕੇ ਆਇਆ ਵਾਂ।
ਤਾਂ ਇਦਾਂ ਆਪੇ ਤਾਂ ਤੂੰ ਇਦਾਂ ਲੈ ਆਇਆ, ਆਪੇ ਕਹਿਣਾ ਆ ਜਾ ਤਿਆਰ ਕਰਕੇ।
ਤੇ ਬਾਕੀ ਇਹ ਵੀ ਹੁਣ ਬਸ ਗੁਰੂ ਮਹਾਰਾਜ ਦਾ ਓਟ ਆਸਰਾ, ਬਸ ਹੁਣ ਅਸੀਂ ਚੱਲ ਜਾਣਾ ਉੱਥੇ ਸੇਵਾ ਕਰਨ। ਕਿਉਂ ਬਾਬਾ ਜੀ? ਤੇ
ਅਲੇ ਲਾ ਦੇ ਅੱਜ ਦਾ ਪਾਇਆ ਤੂੰ।
ਅੱਜ ਨਹਾਤਾ ਵਾ ਕਿ ਨਹੀਂ?
ਯਾਰ ਆਪੇ ਤੂੰ ਕਹਿਣਾ ਹੀ ਨਾ।
ਸਿਆਲ ਆ ਗਿਆ ਹੁਣ 15 ਦਿਨ ਹੀ।
ਨਹੀਂ ਬਾਊ, ਇਹਨੂੰ ਇਹ ਵੀ ਬੜਾ ਪਿਆਰ ਕਰਦਾ tractor ਦੇ ਨਾਲ। ਲੋ ਵੀ ਸੇਵਾ ਲੈ ਕੇ ਤੁਰ ਪਏ ਆ। ਤੇ ਵੇਖੋ, ਇਹ ਬੜੇ ਬਿਜ਼ੀ ਬੰਦੇ ਜਿਹੜੇ ਅੱਜ ਕੱਲ ਵਲੋਗਾਂ ਦੇ ਵਿੱਚ ਘੱਟ ਹੀ ਹੋਣ ਡੇ ਨੇ।
ਹਾਂਜੀ ਭਾਜੀ। ਬਿਜ਼ੀ ਬਹੁਤ ਆ। ਹੁਣ ਵਿਹਲੇ ਹੋ ਗਏ ਨਾ, ਕਣਕ ਕਮਾਦ ਸਰੋਂ ਬੀਜ ਕੇ ਹੁਣ ਵਿਹਲੇ ਆ।
ਹਾਂ, ਹੁਣ ਸਾਰਾ ਕੁਝ ਓਕੇ ਹੋ ਗਿਆ। ਇੱਧਰ ਲੰਗਰ ਵੀ ਚੱਲਣ ਡਿਆ ਵਾ। ਪੁਲ ਤੇ ਆ ਗਏ ਜਿੱਥੋਂ ਲੱਦੀ ਸੀ ਤੇ ਕਹਿੰਦੇ ਵੀ ਥੋੜਾ ਜਿਹਾ ਘਟ ਗਿਆ ਸੀ, ਥੋੜਾ ਜਿਹਾ ਬੰਦੇ ਵੱਧ ਗਏ ਸੀ ਉੱਥੇ, ਤੇ ਹੁਣ ਤਾਂ ਫਿਰ ਲੱਦਾਂਗੇ। ਨਹੀਂ ਨਹੀਂ, 10 20 ਦੇ ਤੇ ਡਾਇਆ ਦੇ 5। ਹਾਂਜੀ ਹਾਂਜੀ, ਨਹੀਂ 15 ਬੋਰੇ ਹੋ ਗਏ ਜੀ, 15 15। ਤੇ ਚਲੋ ਮਿੱਤਰੋ, ਲੱਦ ਕੇ ਤੇ ਫਿਰ ਪਾਉਨੇ ਚੱਲੇ। ਤੇ ਬੰਦੇ ਆਪਾਂ ਹੀ ਆਏ ਆ ਕਿਉਂਕਿ ਪਿੰਡ ਵਾਲੇ ਸਾਡੇ ਭਰਾ ਸਾਰੇ ਬਿਜੀ ਆ, ਤਾਂ ਕਰਕੇ ਸੇਵਾ ਸਾਡੇ ਹਿੱਸੇ ਹੁੰਦੀ ਆ। ਤੇ ਬਾਬਾ ਇਦਾਂ ਕਰਾਈ ਜਾਏ ਤੇ ਅਸੀਂ ਕਰੀ ਜਾਈਏ। ਤੇ ਚਲੋ
ਉੱਤੇ ਚਿੱਟੀ ਕੁੱਤਾ ਕਰੇਗਾ ਵਾ।
ਉਹ ਵੀ ਮਿੱਤਰੋ, ਜਿੱਦਾਂ ਕਿ ਤੁਹਾਨੂੰ ਪਤਾ ਵਾ, ਵਲੋਗ ਤੁਹਾਨੂੰ ਚੇਤਾ ਭੁੱਲ ਜਾਂਦਾ ਵਾ। ਤੇਲ ਵੀ ਪਾ ਲਿਆ ਤੇ Gurdaspur ਸ਼ਹਿਰ ਵੀ ਨਹੀਂ ਤੁਹਾਨੂੰ ਵਿਖਾਇਆ, ਸ਼ਹਿਰ ਦੇ ਵਿੱਚੋਂ ਦੀ ਆਏ ਆ। ਦੁਨੀਆ ਕੋ ਪਿਆਰ ਮਿਲਦਾ ਹੋਇਆ ਤੇ ਹੁਣ ਅਸੀਂ ਜਾਂਦੇ ਆ ਕਲਾਨੌਰ ਪਹੁੰਚਣ ਵਾਲੇ ਆ। ਹਜੇ ਘੰਟਾ ਨਹੀਂ ਹੋਇਆ ਸਾਨੂੰ ਤੁਰਿਆ। ਨਜ਼ਾਰਾ। ਤੇ ਬਾਕੀ ਮਿੱਤਰੋ ਬਣੇ ਰਹੋ ਵਲੋਗ ਦੇ ਨਾਲ।
ਮਿਲਦੇ ਤੁਹਾਨੂੰ ਅੱਗੇ ਜਾ ਕੇ। ਲੋ ਵੀ ਮਿੱਤਰੋ, ਟੱਕਰ ਵੀ ਗਏ ਜੇ ਲੰਗਰ ਨੂੰ। ਚਾਹ ਹੈਗੀ ਹੈ? ਚਾਹ ਲਿਆ ਦੋ ਫਿਰ। ਪਹੁੰਚ ਚੁੱਕੇ ਆ, ਸੇਵਾ ਲਈ ਪਹੁੰਚ ਚੁੱਕੇ ਆ। ਬਾਕੀ ਮੇਰੇ ਵੀਰੋ, ਰੱਬ ਇਦਾਂ ਸੇਵਾ ਕਰਾਈ ਜਾਈਏ, ਕਰਾਈ ਜਾਏ ਤੇ ਅਸੀਂ ਕਰੀ ਜਾਈਏ। ਹੈਂ ਜੀ, ਕਿਉਂ ਜੀ? ਇੱਥੇ ਵਧੀਆ ਵਾ, ਚਟਨੀ ਬੜੀ ਸਵਾਦ ਈ ਓਏ। ਅੱਗੇ ਅੱਗੇ ਪੁਲਿਸ ਵਾਲੇ ਜਾਂਦੇ ਓਏ। ਉਹ ਤੇਰੀ ਭੈਣ ਨੂੰ ਪਵਾ ਲਈ ਆਏ। ਹੁਣ ਨਹੀਂ ਕੁਛ ਕਦੇ, ਹੁਣ ਪਤਾ ਇਹਨਾਂ ਨੂੰ ਸੇਵਾ ਵਾ। ਉਦਾਂ ਨਹੀਂ ਤੇ ਇਹਨਾਂ ਨੇ ਏਦਾਂ ਜਾਣ ਦੇਣਾ ਇਹਨੂੰ, ਕੋਈ ਗੱਲ ਹੀ ਨਹੀਂ। ਤੇ ਲਓ ਵੀ ਕੋਰੀਡੋਰ ਦੇ ਲਾਗੇ ਆ ਗਏ ਆ। ਇੱਧਰ ਵੀ ਸਾਰਾ ਡੁੱਬਿਆ ਏ ਵੇਲਾ, ਆਹ ਸਾਰਾ ਡੁੱਬਿਆ ਏ। ਆਹੋ ਸੜਕ ਆ ਜਿਹਦੇ ਆਰ ਪਾਰ ਵਗਿਆ ਵੇ, ਸੜਕ ਵੀ ਟੁੱਟੀ ਇੱਥੋਂ। ਉਦੋਂ ਹੀ ਵੇਖਣ ਆਏ ਤੇ ਹੁਣ ਸੇਵਾ ਲੈ ਕੇ ਆਏ। ਝੰਡਾ ਪੂਰਾ ਝੂਲਣ ਡਿਆ ਵਾ। ਬਸ ਹੁਣ ਥੋੜੇ ਕੁ ਦੇਰ ਚ ਸੇਵਾ ਦਵਾਂਗੇ ਜਾ ਕੇ। ਬਣੇ ਰਹੋ ਬਸ ਅੱਜ ਵਲੋਗ ਦੇ ਨਾਲ। ਵਲੋਗ ਜਿਹੜਾ ਏਦਾਂ ਦੇ ਵਲੋਗਾਂ ਨੂੰ ਵੀ ਸਪੋਰਟ ਕਰਿਆ ਕਰੋ ਜ਼ਰੂਰ। ਵੀ ਆਹ ਵੇਖ ਲਓ ਪਾਣੀ ਦੀ ਮਾਰ ਆ ਇੱਥੇ ਪੂਰਾ। ਹੁਣ ਤੇ ਚੱਲ ਥੋੜਾ ਸੁੱਕ ਗਿਆ ਨਾ, ਆ ਪੂਰਾ ਆਰ ਪਾਰ ਹੀ ਇੱਥੇ। ਅੱਗੇ ਜਾ ਕੇ ਵਿਖਾਉਨੇ ਤੁਹਾਨੂੰ, ਕਰ ਸਕਦੇ ਤੁਸੀਂ ਚੈੱਕ। ਉਹ ਟੋਆ ਬੜਾ ਵੱਡਾ ਜੇ। ਕਰੀ। ਲੋ ਵੀ ਧਰਮਕੋਟ ਪਹੁੰਚ ਗਏ ਆ। ਇਸ ਤੋਂ ਅੱਗੇ ਆਹ ਪਿੰਡ ਲਾਸਟ ਵਾ, ਇਸ ਤੋਂ ਗਾੜੀ ਅੱਗੇ ਉਹ ਆ ਕਰਤਾਰਪੁਰ ਪਾਕਿਸਤਾਨ। ਲੋ ਵੀ ਮਿੱਤਰੋ, ਜਿੱਥੇ ਜਾਈਦਾ ਧੁਰ, ਜਿੱਥੇ ਜਾਈਦਾ ਧੁਰ ਤੱਕ ਜਾਈਦਾ ਵਾ। ਵੇਖ ਲਓ ਜੀ ਕਿੱਧਰ ਖਤਰਿਆਂ 'ਚ ਪੈਂਦੇ ਆ। ਇੱਥੇ ਹੁਣ ਗਾੜੀ ਰੋਡ ਨਹੀਂ ਪਤਾ ਕਿੱਦਾਂ ਦਾ, ਕਿਉਂਕਿ ਅੱਗੇ ਤੋਂ ਸਾਰਾ ਟੁੱਟਾ ਸੀ ਰੋਡ ਜਦੋਂ ਅਸੀਂ ਆਏ ਸੀ। Check this point. ਸਾਹਮਣੇ ਇੱਧਰ ਰਾਵੀ ਦਰਿਆ ਜੇ। ਨਹੀਂ ਅੱਗੇ ਥੋੜਾ ਮਤਲਬ ਆ ਵੀ ਏਰੀਆ ਜਿੱਦਾਂ ਬਿਆਸ ਨਹੀਂ ਆ, ਜਿੱਦਾਂ ਬਿਆਸ ਇੱਧਰ ਮੱਲਿਆ ਵਾ।
ਮੈਂ ਟਰਾਲੀ ਦਾ ਚੇਤਾ ਭੁੱਲ ਜਾਂਦਾ ਵਾ।
ਉਹਦਾ
ਬੈਟਰੀ ਭੱਗ ਦੇ। ਲਓ ਜੀ, ਪਹੁੰਚ ਗਏ ਆ ਆਪਣੀ ਮੰਜ਼ਿਲ ਤੇ, ਤੇ ਹੁਣ ਸੰਗਤਾਂ ਆਉਣ ਲੱਗੀਆਂ ਨੇ।
ਲੈ ਜੀ ਉਹ ਸਾਹਮਣੇ ਟੁੱਟਾ ਹੀ ਆ, ਆਹ ਹੀ ਟੁੱਟਾ।
ਆਹ ਟੁੱਟ ਗਿਆ ਇੱਥੋਂ। ਬਹੁਤ ਮਾਰਾ ਓਏ, ਇੱਥੇ ਆ ਪੂਰਾ ਭਰਿਆ ਏ। ਅਸੀਂ ਆਏ ਮੇਰੇ ਹਿਸਾਬ ਨਾਲ 15 ਕੁ ਦਿਨਾਂ ਬਾਅਦ, ਤੇ ਫਿਰ ਵੀ ਇੰਨਾ ਇੰਨਾ ਸਾਰਾ ਕੁਝ ਭਰਿਆ ਸੀ ਉਦੋਂ ਅਸੀਂ ਵੇਖਿਆ ਵਾ। ਹੁਣ ਤੇ ਚੱਲ ਸੁੱਕ ਗਿਆ ਸਾਰੇ ਪਾਸੇ, ਪਰ ਹੱਲੇ ਵੀ ਕਿਤੇ ਸਿਲ ਸਿਲ ਹੈਗੀ ਆ। ਬਾਕੀ ਤੇ ਇੱਧਰ ਵੀ ਹੁਣ ਵਾਹਵਾ ਪਾ ਗਏ ਆ ਪੈੜਾ ਗਿਆ ਵਾ। ਤੇ ਸਾਡਾ ਵੀ ਹੁਣ ਥੱਕ ਗਏ, ਚਾਹ ਚੂ ਪੀਏ ਤੇ ਫਿਰ ਅਸੀਂ ਚਾਰਜ ਹੋਣਾ। ਫੇਰ ਵੀ ਪਹੁੰਚ ਗਏ ਆ। ਆ ਗਏ ਚਿੱਟੇ ਕੁੜਤਿਆਂ ਵਾਲੇ ਸਾਡੇ ਪਿੰਡ ਦੇ ਗੱਡੀ ਤੇ। ਤੇ ਹੁਣ ਵੰਡਾਂਗੇ। ਕਰੋ ਚੈੱਕ। ਇਹਨਾਂ ਨੇ ਪਹਿਲਾਂ ਨਾਂ ਲਿਖ ਕੇ ਰੱਖੇ ਆ, ਉਹਨਾਂ ਨੂੰ ਜਾਣੀ ਇਕੱਲੀ ਇਕੱਲੀ।
ਲਓ ਵੀ,
ਆ ਮੇਰਾ ਵੀ ਇੱਕ ਗਿਆ ਹੈ।
ਚੱਲਣ ਡਈ ਸੇਵਾ।
ਆ ਵੇ ਇਹਦੇ ਵੱਲ ਕਰ ਗੋਰੇ ਵੱਲ।
ਗੋਰੇ ਕੋਲੋਂ ਬੋਰਾ ਨੀ ਚੁੱਕਿਆ ਜਾਣ ਡਿਆ। ਗੋਰੇ, ਅਰੇ।
ਇਹ Gurdaspur ਲੈ ਗਿਆ ਨਾ ਕੀ ਮਾੜਾ ਪੈ ਗਿਆ।
ਬੋਰਾ ਨੀ ਚੁੱਕਿਆ ਜਾਣ ਡਿਆ ਇਹਦੇ ਕੋਲ। ਲਓ ਵੀ, ਸੰਗਤ ਪੂਰੀ ਆ ਗਈ ਆ ਤੇ ਸੇਵਾ ਚੱਲਣ ਡਈ ਪੂਰੀ।
ਸਾਰੇ ਲੋੜਵੰਦਾਂ ਨੂੰ ਮਿਲਦੀ ਸਾਰੀ।
ਹਾਂਜੀ। ਇਹਨੂੰ ਕਲਸੀ ਕੋਲ ਖੜਨਾ ਪੈਣਾ, ਇਹਦੇ ਕੋਲ ਨਾ ਬੋਰਾ ਚੁਕਾ ਇਹਦੇ ਕੋਲ, ਮੈਂ ਤੈਨੂੰ ਕਹਿਣ ਡਿਆ ਸੀ।
ਸੇਵਾ ਕਰਨ ਅਸੀਂ ਆਏ, ਮੈਨੂੰ ਲੱਗਦਾ ਸਾਨੂੰ ਘੋੜੇ ਦੀ ਸੇਵਾ ਕਰਨੀ ਪੈਣੀ। ਇਧਰੋਂ ਇਧਰੋਂ।
ਸੌਣ ਵੱਡੇ ਮਹਾਰਾਜ ਦੀ, ਜਿਹੜਾ ਵਲੌਗ ਨਾ ਸੇਵ ਕਰੇ। ਇੰਨੀ ਮੁੰਡੇ ਸੇਵਾ ਕਰਨ ਡੇ ਆ ਤੇ ਫਿਰ ਵੀ ਜੇ ਨਾ ਸ਼ੇਅਰ ਵਲੌਗ ਚ ਟਾਂਗੋ ਕਰੇ ਤੇ ਫਿਰ ਮਾੜੀ ਗੱਲ। ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਗੋੜੇ ਵੇਚ ਕੇ ਨਾ ਆਪਾਂ ਪਠਾਨਕੋਟ ਜ਼ਰੂਰ ਜਾਵਾਂਗੇ।
ਇਹ ਆ ਬੰਦਾ ਪਠਾਨਕੋਟ ਬਹੁਤ ਜਾਂਦਾ ਜੀ।
ਤਾਜ ਦਾ ਤਾਜ ਕੀ ਤੇਰੇ ਨਾਲ ਦੀ?
ਰੁਕੋ, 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 ਰੁਕੋ ਓਏ, ਸਾਹ ਲੈ ਲਓ।
ਸਾਰੇ ਜਣੇ ਸੇਵਾ ਕਰਿਆ ਕਰੋ ਮੇਰੇ ਭਰਾ।
ਹਾਂਜੀ, ਸਾਹ ਲੈ ਲਾ, ਫਿਰ ਰੁਕ ਜਾਓ ਜੇ। ਹਾਂਜੀ, ਚੱਲਣ ਡਈ ਹੋਰੀ ਸੇਵਾ। ਤੇ ਇੱਧਰ ਗੋਰਾ ਕਹਿੰਦਾ, ਗੋਰਾ ਕਹਿੰਦਾ ਮੈਂ ਵੀ ਹੁਣ ਡਾਈਟ ਕਰਿਆ ਕਰਨੀ, ਤੇ ਸਾਰੇ ਦਿਨ ਦੀ ਡਾਈਟ ਚ ਇੱਕੋ ਹੀ ਕੇਲਾ ਬਸ।
ਗੋਰੇ ਦੀ ਡਾਈਟ ਦੱਸੀ ਮਾੜੀ ਜੀ।
ਓਹੋ, ਚਲੋ ਕੋਈ ਗੱਲ ਨਹੀਂ। ਹਾਂਜੀ ਬਾਜੀ, ਚੱਲਣ ਡਈ ਸੇਵਾ?
ਆ ਥੋੜੀ ਕੁ ਖੰਡ ਦੇ। ਖੰਡ ਦੇ ਥੋੜੀ ਕੁ ਨੂੰ।
ਹੈਂ?
ਖੰਡ ਦੇ ਘੋੜੇ ਨੂੰ ਥੋੜੀ ਕੁ।
ਅੱਗੇ ਖੰਡ ਵਰਗਾ ਹੋ ਗਿਆ, ਖੰਡ ਖਾ ਖਾ ਕੇ। ਸ਼ਰਮ ਕਰ ਲਓ ਪੰਜਾਬੀਓ, ਚੀਨੀ ਆ ਕੇ ਸੇਵਾ ਕਰਨ ਡੇ ਆ।
ਮਿੱਤਰੋ, ਹੋ ਗਏ, ਤਿੰਨ ਹੋ ਗਏ ਆ।
ਇੱਕ ਲਾ ਦੇ ਚੱਲ। ਲੋ ਵੀ ਮਤਲਬ ਲਿਸਟ ਦੇ ਹਿਸਾਬ ਨਾਲ ਵੰਡੇ ਆ ਤੇ 10 ਕੁ ਬੋਰੇ ਐਕਸਟਰਾ ਗਏ ਜਿਹੜੇ ਸਾਡੇ, ਉਹ ਅਸੀਂ ਆਪ ਹੀ ਦੇ ਦਿੱਤੇ, ਚੱਲ ਵੀ ਸਾਡੇ ਕੋਲ ਬਚੀ ਆ, ਇੱਕ ਘਰ ਨੂੰ ਅਸੀਂ ਦੇਣੀ ਹਲੇ ਹਨਾ ਹੋਰ। ਤੇ ਬਾਕੀ ਆ ਡੇਰੇ ਤੇ ਜਾਣਾ ਬੀ ਤੇ ਡਾਇਆ, ਮਤਲਬ ਵੀ ਪੂਰਾ ਤਕਨੀਕ ਨਾਲ ਕੰਮ ਕੀਤਾ ਵਾ, ਐਵੇਂ ਨੀ ਵੀ ਮਤਲਬ ਸੁੱਟ ਕੇ ਨਹੀਂ ਗਏ, ਠੀਕ ਆ, ਪੂਰਾ ਵਧੀਆ ਤਰੀਕੇ ਨਾਲ ਸੇਵਾ ਕਰਕੇ ਗਏ ਆ।
ਬਾਕੀ ਆ
ਸਾਰੇ ਜਣੇ ਇਦਾਂ ਸੇਵਾ ਕਰਿਆ ਕਰੋ, ਲੰਬੜਦਾਰ ਜਾਂ ਸਰਪੰਚ ਨੂੰ ਮਿਲਿਆ ਕਰੋ। ਤੇ ਬਾਕੀ
ਯਾਰ ਰੋਡ ਚੋਂ ਤੋਤਾ ਫੜਿਆ।
ਇਹ ਆ ਵੀ ਚਲੋ ਓਕੇ ਦੀ ਰਿਪੋਰਟ ਹੋ ਗਿਆ ਕੰਮ ਸਾਰਾ ਹੀ, ਵੇਖ ਸਕਦੇ ਤੁਸੀਂ ਆਪਣੇ ਹੱਥੀਂ ਰੋਕਿਆ ਸਾਰਾ ਕੰਮ। ਚਲੋ ਵੀ
ਲਓ ਵੀ ਇੱਥੇ ਸੰਗਤਾਂ ਨੂੰ ਪੂਰਾ ਵੰਡਤਾ ਵਾ ਜਿੰਨੀ ਲੋੜ ਸੀ, ਤੇ ਹੁਣ ਆਪਾਂ ਡੇਰੇ ਤੇ ਚੱਲੇ ਵੰਡਣ।
ਟਰਾਲੀ ਉਹਨਾਂ ਨੂੰ ਰਹਿਣ ਦੇ ਬਾਜ ਬੂਜ ਉਹਨਾਂ ਨੂੰ ਅੱਗੇ
ਤੇ ਬਾਕੀ ਸੰਗਤਾਂ ਚੱਲ ਗਈਆਂ ਸਾਰੀਆਂ ਖੁਸ਼ ਹੋ ਕੇ।
ਰਹਿਣ ਦਾ ਸਾਰਿਆਂ ਨੂੰ, ਕਿਸੇ ਨੂੰ ਨਾਰਾਜ਼ ਨਹੀਂ ਕੀਤਾ। 15-20 ਬੋਰੇ ਵੱਧ ਹੀ ਲਾਏ ਆ ਜਿੰਨੇ ਉਹਨਾਂ ਨੇ ਡਿਟੇਲ ਦਿੱਤੀ। ਤੇ ਹੁਣ ਰਹਿ ਗਿਆ ਵਾ ਡਾਇਆ ਤੇ ਬੀ ਰਹਿ ਗਿਆ, ਉਹ ਡੇਰੇ ਤੇ ਦੇਣਾ ਵਾ। ਤੇ ਇੱਕ ਆਪਣਾ ਸੱਜਣ ਹੀ ਲਾ ਲਓ, ਉਹਦੇ ਵੱਖਰੇ ਕਰਕੇ ਰੱਖਤੇ।
ਹਾਂਜੀ ਚਲੋ ਮਿਲਦੇ ਜਾ ਕੇ ਹੁਣ ਤੁਹਾਨੂੰ ਡੇਰੇ ਤੇ।
ਚਲੋ ਕਰੀ ਕੋਈ ਨਾਰਾਜ਼ ਨਹੀਂ ਹੋਇਆ ਇੱਥੇ ਹੈ? ਲਓ ਵੀ ਕੰਮ ਓਕੇ ਦੀ ਰਿਪੋਰਟ ਖਾਲੀ ਕਰਤੀ ਇੱਕ ਹਿਸਾਬ ਦੀ। ਹੁਣ ਬਸ ਡਾਇਆ ਤੇ ਬੀ ਰਹਿ ਗਏ ਆ। ਬਾਕੀ ਇਹ ਵੀ ਚਲੋ ਜੇ ਹੁੰਦੇ ਆ ਸੇਵਾ ਕਰਨ ਤੇ ਐਵੇਂ ਕਿਸੇ ਨੂੰ ਨਾਰਾਜ਼ ਕਿਉਂ ਕਰਨਾ। ਇੱਧਰ ਰੱਖ। ਬਾਕੀ ਇਹ ਵੀ ਬਾਬੇ ਦੀ ਕਿਰਪਾ ਵਾ, ਸਾਰੇ ਜਾਣੇ ਸੇਵਾ ਕਰੋ। ਤੇ ਚਲੋ ਮਿਲਦੇ ਹੁਣ ਜਾ ਕੇ ਡੇਰਿਆਂ ਤੇ। ਲਓ ਵੀ
ਆ ਗਏ ਆ ਅਗਲੀ ਡੈਫੀਨੇਸ਼ਨ ਤੇ।
ਟਾਇਰ ਚ ਵਾ ਨਹੀਂ ਆ ਪਿਛਲੇ ਚ ਪੈਂਚਰ ਹੋ ਗਿਆ।
ਆ ਆਇਆ ਇਹ ਡੇਰੇ, ਕਿੱਥੇ ਕਿ ਡੇਰੇ? ਉਹ ਡੇਰੇ
ਕੀ ਹੋਇਆ ਅੰਦਰ ਫਾੜ ਦੇ ਜਾਣੇ।
ਸੈਕੰਡ ਲਾਈਨ ਪੁਲਿਸ।
ਹਾਂ,
ਹਾਂਜੀ
ਪੀਂਦੇ ਲਫਾਫਿਆਂ ਦੀ ਚਾਹ ਬਣਾ ਕੇ। ਹਾਂਜੀ ਹਾਂਜੀ। ਲੋ ਵੀ ਆ ਇੱਥੇ ਲਾਤੀ ਆ, ਡੇਰਿਆਂ ਵਾਲਿਆਂ ਨੇ ਇੱਥੇ ਲੈਣ ਆ ਜਾਣਾ ਡਾਇਆ ਤੇ ਇਹਨਾਂ ਨੂੰ ਦੇਣਾ ਬੀ ਅਸੀਂ ਵਧੀਆ ਤਰੀਕੇ ਦੇ ਨਾਲ।
ਹਾਂਜੀ ਹਾਂ,
ਬਹੁਤ ਵਧੀਆ ਯਾਰ ਸੇਵਾ ਚੱਲ ਰਹੀ ਆ।
ਸੈਕੰਡ ਲਾਈਨ ਆ ਗਏ ਆ।
ਨਹੀਂ ਸੇਵਾ ਕਰਨ ਦਾ ਨਾ ਮਜ਼ਾ ਵੀ ਆਉਣ ਡਿਆ। ਪਤਾ ਗੱਲ ਕੀ ਹੁੰਦੀ ਆ, ਇੱਕ ਤੇ ਹੁੰਦਾ ਨਾ ਮਤਲਬ ਜਦੋਂ ਲੈ ਆਈਏ ਸੇਵਾ, ਜਿੱਦਾਂ ਲੁੱਟ ਪੈ ਜੇ, ਜਿੱਦਾਂ ਅਸੀਂ ਪਹਿਲਾਂ ਵੇਖਣਾ ਇਹ ਲੁੱਟ ਹੀ ਪਈ ਸੀ।
ਹੂੰ ਹੂੰ
ਹੁਣ ਤਾਂ ਬਹੁਤ ਵਧੀਆ ਬਾਬੇ ਦੀ ਕਿਰਪਾ ਵਾ, ਪੂਰੀ ਸਹੀ ਖਾਤੇ 'ਚ ਜਾਣ ਡਈ ਆ ਸਤਿਗੁਰ ਦੀ ਕਿਰਪਾ ਨਾਲ। ਚਲੋ ਜੀ,
ਓਏ ਕਿਹੜੀ ਰਿਸ਼ਤੇ ਨੇ ਖਾਧੀ, ਸਾਨੂੰ ਵੀ ਖਵਾ ਦਿਆ ਕਰੋ।
ਬਾਕੀ ਇਹ ਆ ਵੀ ਤੁਸੀਂ ਹੁਣ ਪਿਆਰ ਬਖਸ਼ੋ, ਵਲੋਗ ਨੂੰ ਸ਼ੇਅਰ ਕਰੋ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਸੇਵਾ ਕਰਨੀ ਜ਼ਰੂਰੀ ਆ।
ਸਵੇਰ ਦਾ ਕੱਲਾ ਹੀ ਵੰਡੀ ਜਾਂਦਾ ਵਾ।
ਆਹੋ ਕੀ ਲਿਆਂਦਾ ਨਾਲ?
ਕੱਲੀ ਮੋਡੀਫਿਕੇਸ਼ਨ ਨਹੀਂ ਵੀਰ ਅਸੀਂ ਕਰਦੇ, ਅਸੀਂ ਸੇਵਾ ਵੀ ਕਰਦੇ ਆ, ਸਾਰੇ ਕੰਮ ਕਰਦੇ, ਫਿਰਦੇ ਵੀ ਆ। ਤੇ ਬਾਕੀ ਚਲੋ ਤੁਹਾਡੇ ਪਿਆਰ ਦੇ ਨਾਲ ਸਾਰੇ ਕੰਮ ਹੀ ਕਰੀਦੇ ਆ।
ਸਾਰੇ ਕੰਮ ਹੀ ਕਰਦੇ ਆ।
ਤੇ ਪਿਆਰ ਬਖਸ਼ੋ ਤੇ ਮਿਲਦੇ ਤੁਹਾਨੂੰ ਹੁਣ ਜਲਦੀ ਡਾਇਆ ਵੰਡਦੇ ਹੋਏ। ਲੋ ਵੀ ਫਨ ਟਾਈਮ ਆ ਗਿਆ, ਫਨ ਟਾਈਮ। ਚੱਲ ਪਰੇ ਕਰ, ਛੱਡ ਛੱਡ ਦੇ ਯਾਰ।
ਮਿੱਤਰੋ, ਫਨ ਵੀ ਕਰਿਆ ਕਰੋ, ਫਨ ਵੀ ਕਰਿਆ ਕਰੋ। ਸੁੱਟੋ, ਸੁੱਟੋ ਫਿਰ, ਸੁੱਟੋ, ਸੁੱਟ, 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 ਸੁੱਟੋ, ਸੁੱਟੋ, ਉਹ ਸੁੱਟ, ਉਹ ਮਿੱਤਰ ਮਾੜਾ ਸੁੱਟ। ਉਹ ਗਾਣਾ ਵੇ ਲੱਗਾ, ਉਹ ਗਾਣਾ ਲੱਗਾ ਵੇ। ਚੱਲ ਚੱਲ, ਆ ਫੜ, ਆ ਫੜ। ਉਹ ਗਾਣਾ ਹਾਂ, ਉਹ ਨੱਪਦਾ ਹੀ ਆ, ਨੱਪਦਾ ਹੀ ਆ ਮੂੰਹ ਕੋਲ। ਉਹ ਗੋਰੇ ਨੂੰ ਨੱਪਦਾ ਓਏ, ਉਹ ਗੋਰੇ ਕੋ ਨਿਕਲਿਆ ਨਹੀਂ ਜਾਣ ਡਿਆ। ਆ ਨਿਕਲਿਆ, ਉਹ ਨਿਕਲਿਆ ਨਹੀਂ, ਉਹ ਨਿਕਲਿਆ ਨਹੀਂ ਜਾਣ ਡਿਆ। ਓਏ ਓਏ, ਉਹ ਸਾਈਡ ਤੇ ਕਰ, ਉਹ ਸਾਈਡ ਤੇ ਕਰ। ਹਾਂ। ਚੁੱਕੋ ਯਾਰ, ਚੁੱਕੋ ਯਾਰ। ਇੱਧਰ ਆ ਦੇ, ਇੱਧਰ ਆ ਦੇ, ਇੱਥੇ, ਇੱਧਰ ਆ ਦੇ, ਇੱਥੇ ਰੱਖ, ਇੱਥੇ ਰੱਖ। ਹਾਂ ਆ, ਇੱਥੇ ਕਿਤੇ ਰੱਖ। ਚੱਲ, ਐਨ ਆਉਂਦੇ ਥੋੜੀ ਜਿਹੀ। ਚੱਲ। ਓਏ ਗੋਰਾ ਨੱਪਦਾ ਹੀ ਓਏ। ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਇੱਕ ਵਾਰ ਫੇਰ।
ਬਾਬਾ ਸੁਖਬੀਰ ਬਾਦਲ ਥੱਲੇ ਡਿੱਗਦੇ ਲੱਗਾ ਏ।
ਚੱਲ ਫਿਰ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਮੂੰਹ ਸਟੈਪ। ਹਾਂਜੀ।
ਲੋ ਵੀ ਮਿੱਤਰੋ, ਲਾਸਟ ਸਟਾਪ ਆ, ਇਸ ਤੋਂ ਬਾਅਦ ਖਤਮ ਖਤਮ ਕਰ- ਚੱਲ ਕੋਈ ਨਹੀਂ, ਪੰਮੂ ਹੋਣਾਂ ਨੇ ਕਿਹੜਾ ਵੇਖ ਕੇ ਕਰਨਾ ਹੈ।
ਘਰ।
ਲੈ
ਓ ਕੱਚੀ ਕਰੀ।
ਉਹ ਸਾਲਿਆ ਮੇਰੇ ਪਿੰਗਰੋ ਲਾਇਆ।
ਬਸ ਬਸ ਬਸ, ਜੁੜ ਗਈ ਨਾਲ।
ਤਿੰਨ ਬੀਜ ਸੁੱਟਦੇ ਤੇ ਤਿੰਨ ਆਹ ਸੁੱਟਦੇ।
ਡਾਇਆ।
ਡਾਇਆ ਤੇ ਚਾਰ ਯੂਰੀਆ।
ਚਲੋ ਹਾਂਜੀ।
ਖਾਏਗਾ? ਖਾਏਗਾ?
ਵੱਟ ਕੇ ਗੱਲ ਤੇ ਮਾਰ।
ਨਹੀਂ ਖਾਏਗਾ।
ਨੇਪਾਲ ਜੀ ਖਾਏਗਾ। ਹਾਂਜੀ, ਚੱਲਣ ਦੀ ਚਾਹ ਮੱਠੀ।
ਹਲੇ ਉਧਰ ਹਲੇ ਬੜਾ ਕੁਝ ਆਉਣਾ ਵਾ।
ਆ ਗਏ ਜੇ। ਅਜੇ ਵੇਖੋ ਗਾਂਹ ਗਾਂਹ ਬਹੁਤ ਕੁਝ ਵਾ। ਚਲੋ ਜੀ, ਮਿਲਦੇ ਤੁਹਾਨੂੰ ਫਿਰ ਅੱਗੇ ਜਾ ਕੇ, ਹੋਰ ਕੁਝ ਦਿਖਾਉਨੇ ਤੁਹਾਨੂੰ। ਆ ਗਏ ਆ, ਆ ਲੈਵਲ ਆ, ਦਿਖਾਈ ਵੀਰ ਲਫਾਫਾ ਦਿਖਾਈ। ਆ ਲੈਵਲ। ਬਰਗਰ ਖਾਓਗੇ ਤੁਸੀਂ? ਤੁਸੀਂ ਖਾਓਗੇ? ਓਕੇ।
ਮੈਂ ਦਾਣਾ ਨਹੀਂ।
हम तुम्हारे मामा नहीं, मामा गया दिल्ली, दिल्ली से ਬਿੱਲੀ, ਪੰਜਾ, ਮਾਮਾ ਹੋ ਗਿਆ ਗੰਜਾ।
ਚਲਾਏ ਬਿੱਲੀ ਨੇ ਮਾਰਿਆ
ਆ ਡਰਾਈਵਰ ਸਾਹਿਬ ਕੀ ਕਹਿੰਦੇ?
ਓ ਕੀ ਕਹਿਣ ਡਿਆ ਵਾ?
ਇਹ ਕੂਲਰ ਡਰਾਈਵਰ।
ਉਹ ਸਾਲੇ ਰਾਤ
ਓਏ, ਗਾਲ ਨਹੀਂ ਕੱਢਣੀ,
ਓ ਜਾਂਦਾ ਹੀ ਉਧਰ ਨੂੰ ਲੋਕ
ਗਾਲ ਨਹੀਂ ਕੱਢਣੀ
ਜਾਜ ਨਹੀਂ ਹੈਗੀ ਜਾਂਦਾ।
ਜੋਦੇ, ਗਾਲ ਨਹੀਂ ਕੱਢਣੀ।
ਇਹਨੂੰ ਡਰਾ ਦੋ।
ਓਏ।
क्या रेट है? हाँ, थोड़ा जोर से बोलिए ना।
ਪਾਗਲ ਹੋ ਗਿਆ ਕੰਮ।
ਹਾਂ।
ਵੇ ਇੱਧਰ ਕਰ ਕਰ ਗੱਲ ਮੁੰਡਿਆਂ ਨੂੰ।
ਵੇ ਵੇ ਵੇ, ਕਰ ਗੱਲ, ਵੇ ਕਿੱਦਾਂ ਵਲਦਾ ਈ ਵੇ।
ਟੋਕਾ ਚੱਲਣ ਡਿਆ ਪੂਰਾ।
ਜੇ
ਕਰ ਗੱਲ।
ਇਹ ਕਹਿੰਦੇ ਸੇਵਾ ਕਰਨ ਗਏ, ਇਹ ਖਾਣ ਗਏ ਆ।
ਚੰਗੇ ਸੇਵਾ ਤੇ ਕਦੇ ਪਾਰਟੀ ਤੇ ਗਏ ਆ ਇਹ। ਇਹ ਤਾਂ ਇਹ ਦੂਜਾ ਸਟਾਪ ਆ ਜੇ, ਹੋਰ ਬੜਾ ਕੁਝ ਗਾੜੀ ਆ।
ਹਲੇ ਇਸ ਤੋਂ ਬਾਅਦ ਕੌਫੀ ਆ, ਉਸ ਤੋਂ ਬਾਅਦ ਫੇਰ ਕੌਫੀ ਆ।
ਉਹ ਪਟਿਆਲੇ ਦਾ ਸਾਡੇ ਤੋਂ ਦਰਸ਼ਨ ਕਰਾ।
ਇਸ ਤੋਂ ਬਾਅਦ ਸਾਡਾ ਸਟਾਪ ਹੈਗਾ ਵਾ ਸ਼ਾਹ ਜੰਕਸ਼ਨ ਦਾ।
ਹਾਂਜੀ, ਸ਼ਾਹ ਜੰਕਸ਼ਨ ਦਾ ਹੀ ਆ।
ਇਸ ਤੋਂ ਗਾੜੀ ਸ਼ਾਹ ਜੰਕਸ਼ਨ ਜਾਣਾ।
ਬਣੇ ਰਹੋ ਬਸ ਵਲੋਗ ਦੇ ਨਾਲ।
ਅਰੇ ਬੜਾ ਕੁਝ ਗਾੜੀ ਖਾਣਾ ਵਾ।
ਉਹ ਵੀ ਆਂਦਾ ਹੀ।
ਆਓ ਜਾਂ ਤਾਂ ਅੰਦਰ।
ਖਾਈਏ।
ਚਲੋ ਅਸੀਂ ਵੀ ਹੋ ਜਾਈਏ ਫਿਰ, ਆ ਜਾਓ। ਓਏ, ਬੈਕ ਟੂ ਬੈਕ ਕਾਫੀ, ਨਾਲ ਹੀ ਬਰਗਰਾਂ ਤੇ ਨਾਲ ਹੀ ਕਾਫੀ। ਟੁੱਟਣ ਨਹੀਂ ਦੇਣ ਦੇ ਮੁੰਡੇ ਲੀਡ ਤੇ, ਲੀਡ ਨਹੀਂ ਟੁੱਟਣ। ਬੜਾ ਕੁਝ ਆ, ਲਫਾਫਾ ਭਰਿਆ ਏ ਤੇ ਉਹ ਇਹ।
ਹਾਂ, ਇਹਦੇ ਟ੍ਰੇਲਰ ਵਾ, ਟ੍ਰੇਲਰ ਅੱਗੇ ਬੜਾ ਵਾ।
ਹਾਏ ਤਾਂ ਤੁਹਾਨੂੰ ਸ਼ਾਹ ਜੰਕਸ਼ਨ ਖਾਣਾ।
ਜਖਣ।
ਬਣਾ
ਆ ਬੜਾ ਆਏਗਾ, ਬੜਾ ਵਧੀਆ ਲੱਗਣ ਡਿਆ।
ਸਾਲਾ ਤੇਰੀ ਬੀਬੀ ਨੇ ਜਨਮ ਲਿਆ ਤੇ ਕਾਫੀ ਲਾਈ Amritsar ਬੀਬੀ ਬੁੜੀ ਹੈ ਤੇਰੀ।
ਕਿਹਦੀ?
ਜੇ ਤੇਰੀ ਬੀਬੀ ਬੁੜੀ ਕਾਫੀ ਲਾਈ ਸੀ?
ਹਾਂ, ਲਾਈ।
ਨਹੀਂ ਲਾਈ ਸਾਲਾ, ਝੂਠ ਕੇ ਵੱਟ ਮਾਰਨਾ।
ਮਿੱਤਰੋ, ਚੇਤਾ ਭੁੱਲ ਗਿਆ ਸੀ। ਆ ਹੁਣ ਅਸੀਂ tractor ਲਾ ਕੇ ਉੱਥੇ ਜਿੱਥੇ ਕੌਫੀ ਪੀਤੀ ਆ, ਆ ਅਸੀਂ ਲੈ ਲਏ ਸ਼ੋਟ। ਇਹ ਕਹਿੰਦੇ ਡਬਲ ਡਬਲ ਸਾਰਾ ਕੁਝ ਸ਼ੋਟ ਸ਼ੋਟ ਵਾ, 100 ਕੇ 60 ਵਾ, ਤੇ ਆਹ ਹਲਵਾਈਆਂ ਲਈਆਂ ਵਾ 40 50। ਤੇ ਮਿਲਦੇ ਆ ਹੁਣ ਤੁਹਾਨੂੰ ਫਿਰ ਜਲਦੀ ਗੁਰਦੁਆਰਾ ਸਾਹਿਬ ਤੇ ਲਾਉਂਦੇ ਆ ਚਾਰ ਚੰਦ ਰੌਣਕਾਂ ਲਾਉਂਦੇ ਤੁਹਾਡੇ ਸੰਗ ਅੰਗ ਸੰਗ ਹੋ ਕੇ। ਤੇ ਚਲੋ ਫਿਰ ਬਣੇ ਰਹੋ।
ਬਾਬਾ ਬੱਲਾ ਜਾਣ ਡਿਆ ਬਾਬਾ ਬੱਲੇ ਦਰਸ਼ਨ ਕਰਾ ਦੇ।
ਉਹ ਆ, ਚਲੋ ਕੋਈ ਗੱਲ ਨਹੀਂ। ਤੇ ਹੁਣ ਬਸ ਬਣੇ ਰਹੋ ਤੇ ਚਲੋ ਜਾਂਦੇ ਆ ਇੱਕ ਸਟਾਪ ਲੈ ਕੇ ਹੋਰ। ਚਲੋ ਮਿੱਤਰੋ, ਫੇਰ ਆ ਚੁੱਕੇ ਆ ਆਪਣੀ ਉਹ ਪਲੇਸ ਤੇ, ਤੇ ਠੰਡ ਦਾ ਅਰੇਂਜਮੈਂਟ ਕਰਨ ਡੇ ਆ। ਤੇ ਬਸ ਹੁਣ ਤੁਹਾਨੂੰ ਮਿਲਦੇ ਜਲਦੀ ਇੱਕ।
ਆ ਪੈੜਾਂ ਤੇ ਲੱਗਦੀ ਵੀਰ, ਇੱਥੇ ਨਹੀਂ ਲੱਗਦੀ ਉਦਾਂ।
ਆ ਪੈਰਾਂ ਤੇ ਰੱਖ, ਪੈਰਾਂ ਤੇ। ਹਾਂ, ਬਸ ਠੀਕ ਆ।
ਬਾ ਠੀਕ ਵਾ, ਉੱਤੇ ਬੋਰੀ ਰੱਖ ਲਈਏ।
ਤੇ ਬਸ ਹੁਣ ਚੱਲੇ ਆ ਆਪਾਂ। ਓਕੇ ਬਾਏ, ਮਿਲਦੇ ਤੁਹਾਨੂੰ ਜਲਦੀ। ये देखिए, ये हम लेकर आए हैं।
ਮੈਂ ਕਹਿੰਦਾ tractor ਦੀ ਛੱਤਰੀ ਰੱਖ ਲਾਓ ਇਹਨੂੰ।
ਵਾਓ।
ਹੈਂ, ਉੱਤੇ ਰੱਖ ਕੇ ਚਲਾਵਾਂਗੇ, ਟੈਨਸ਼ਨ ਕਰ ਲੈਣੀ।
ਚੱਲ ਮੋਦੀ ਚਲਾ।
tractor ਬੈਕ ਕਰਕੇ ਲਿਆ ਫਿਰ।
ਹੋ ਲੈ।
tractor ਲਾ ਕੇ ਬੈਕ ਕਰਕੇ ਲੋ ਗੇਅਰ ਪਾ ਕੇ ਨਾ ਫੇਰ ਰੱਖਾਂਗੇ ਉੱਤੇ।
ਦੋ ਇਕੱਠੀਆਂ ਲਾਉਣੀਆਂ। ਲੈ ਪੱਪੂ, ਲੈ ਪੱਪੂ।
ਕੋਣ ਲਾਉਣੀ? ਦੋ ਇਕੱਠੀਆਂ ਲਾਉਣੀ।
ਲੈ ਵੀ ਮਿੱਤਰੋ, ਗੁਰਦੁਆਰੇ ਆ ਗਏ ਆ ਤੇ ਪੂਰਾ ਹੁਣ ਖੁਸ਼ੀ ਆ
ਓ ਜੀ ਆ ਮੋਦੀ, ਓ ਜੀ ਆ ਮੋਦੀ।
ਜਾਣਦਾ ਹੀ।
ਮੋਦੀ ਹੱਥ ਹੀ ਚਲਾਈ ਜਾਂਦਾ ਅੱਜ ਵੇਲ।
ਹਾਂਜੀ, ਆ ਗਏ ਆ, ਆ ਗਏ ਆ।
ਆ ਗਿਆ।
ਉਹ ਥੱਲੇ ਨੂੰ ਚੜੀ ਤਾਂ
ਥੱਲੇ ਵਾਲੀ ਇੱਧਰ ਥੱਲੇ, ਉਹ ਥੱਲੇ ਨੂੰ ਨਾ ਕਰਿਆ।
ਓਏ, ਉਹ ਬੜੀ
ਉਹ ਆ ਗਈ, ਤੂੰ ਥੱਲੇ ਵਾਲੀ ਰੱਖਣਾ ਤਾਂ ਲੋਕਾਂ ਨੂੰ ਆਵਾਜ਼ ਜਾਊਗੀ ਯਾਰ।
ਕੰਧ 'ਚ ਵੱਜ ਗਈ, ਕੰਧ 'ਚ ਵੱਜ ਗਈ।
ਕੰਧ 'ਚ ਵੱਜ ਗਈ, ਉਹ ਚੱਲੀ।
ਸਿਰ ਫਿੱਸ ਗਿਆ ਵਾ, ਚੱਲਣੀ ਕਿੱਥੋਂ? ਸਿਰ ਫਿੱਸ ਗਿਆ ਵਾ, ਚੱਲਣੀ ਕਿੱਥੋਂ ਈ? ਕੀ ਗੱਲ, ਖੁੱਲਣ ਨੀ ਡਿਆ?
ਵਾਹ ਜੀ ਵਾਹ, ਰੌਣਕਾਂ ਲੱਗੀਆਂ ਨੇ।
ਜ਼ੋਰ ਲਾ ਜ਼ੋਰ।
ਉੱਚੀਆਂ ਹਮਾਈਆਂ ਤੇ ਯਾਰ ਦੀ ਥਾਂ।
ਚੱਲ ਵੀਰੇ।
ਉਧਰ
ਉਹ
ਅੱਜ ਹੀ ਆ ਮੋਦੀ। ਬੋਤਲ ਫੜ ਲਾ, ਹੱਥ ਨਾ ਚਲਾ।
ਪਹਿਲਾਂ ਮੁੰਡੇ ਕੋ ਫੜ ਕੇ ਚੱਲ ਆ ਜਾ, ਰੱਖ ਇੱਥੇ।
ਛੇਤੀਆਂ ਛੇਤੀ।
ਓਏ ਇੱਕੋ ਪਾਸੇ ਲਾਈ ਅੱਗ।
ਚਲੋ ਜੀ ਸੰਗਤੋ, ਚੜ ਉੱਤੇ, ਛਤਰੀ ਦੇ ਹੱਥ ਉੱਤੇ।
ਉਹ ਤੂੰ ਨਾ ਬਣਾਈ ਯਾਰ। ਲੈ ਉਹ ਆਪਣੀ ਜਗ੍ਹਾ 'ਚ ਫਿੰਡਿਆ। ਆ ਜਾਓ, ਆ ਜਾਓ।
ਚਲੋ
ਉਹ ਆਇਆ ਹੁਣ, ਤੂੰ ਕਿੱਥੇ ਚੱਲਿਆ ਵਾ? ਉਹ ਆਇਆਗਾ, ਮੈਨੂੰ ਬੁਲਾਇਆ, ਮੈਂ ਕਿਹੜਾ ਡਿੱਗਿਆ ਵਾ।
ਘੁੱਟ ਲੋ,
ਜੀ।
ਲਿਆ ਯਾਰ,
ਘੁੱਟ ਲੋ।
ਚਲੋ ਕਰਦੇ ਸ਼ੁਰੂ।
ਕਰਦੇ ਚੱਲ।
ਛੇਤੀਆਂ ਛੇਤੀ।
ਇਹਨੇ ਆ ਹੋ ਗਿਆ।
ਲੈ ਤਾਂ ਜਗਾ ਦੀ।
ਹਾਂਜੀ,
ਜੀ ਆ ਮੋਦੀ।
ਆਹੋ
ਆਏ ਆ।
ਆਹੋ, ਵਧੀਆ ਜੀ, ਥੱਲੇ ਵੀ ਕਰਦੀ ਸਾਫ ਆਉਂਦੀ ਨਾ ਬਿਲਕੁਲ।
ਉਹ ਲਾਈਟਾਂ ਜਗਾ, ਲਾਈਟਾਂ ਜਗਾ tractor ਦੀਆਂ।
ਇਹੋ ਰੀਲ ਪਾ ਦਾਂਗੇ।
ਠੀਕ ਵਾ, ਇੰਨੀ ਵੀ ਨਹੀਂ ਸਾਫ।
ਫਿਲਟਰ ਲਾ ਲਾ।
ਤੇ ਮੇਰਾ ਫੋਨ ਚਾਹੀਦਾ ਸੀ ਨਾ ਇੱਥੇ।
ਉਹ ਮੈਂ ਕਿ ਫਿਲਟਰ ਉਹ ਲਾ ਲਾ, ਉਹ ਕਹਿਣ ਡਿਆ ਵਾ। ਛੇਤੀ ਜਗਾ ਲਾਈਟਾਂ ਮੈਂ ਕਿਹਾ।
ਲਾਈਟਾਂ ਜਗਾ ਓਏ, ਲਾਈਟਾਂ ਤੇ ਜਗਾ ਦੇ, ਕਿੱਧਰ ਆ ਗਿਆ ਮੈਂ?
ਲੈ
ਲਾਈਟ ਜਗਾ।
ਥੱਲੋਂ ਦਾ ਸਵਿਚ ਕਰ ਦੇ।
ਅਗਲੀ ਲਾਈਟ, ਅਗਲੀਆਂ ਵੀ ਜਗਾ ਦੇ, ਜਗਾ ਦੇ ਸਾਰੀਆਂ। ਅਗਲੀ ਵੀ ਜਗਾ ਦੇ।
ਉਹ ਵੀ ਜਗਾ, ਜਾਲੀ ਵਾਲੀ।
ਤੇ ਕੋਈ ਨਹੀਂ ਆਈ ਫੋਨ ਜਿਹੜਾ
ਉਹ ਜਾਲੀ ਵਾਲੀ। ਓਏ ਅੱਜ ਹੀ ਆ ਮੋਦੀ।
ਐਡਾ ਨਹੀਂ ਖਾਸ।
ਥੋੜਾ ਪਿੱਛੇ ਕਰ, ਪਿੱਛੇ ਕਰ ਦੇ ਥੋੜਾ, ਅੱਗੇ ਜ਼ਿਆਦਾ ਵਾ। ਉਹ ਕਰਦੇ ਮੜ।
ਪਰੇ ਨੂੰ ਜਾਣ ਦੀਆਂ।
ਉਹ ਨਹੀਂ ਜਿੱਤੇ।
ਹਾਂਜੀ। ਵਾਹ ਵਾਹ, ਪੂਰੇ ਡਿਆ ਰੰਗ ਛੱਡਣ।
ਹਾਂਜੀ ਹਾਂਜੀ, ਵੀਰ ਆਇਓ ਲਾਗੇ ਇੱਧਰ।
ਆਓ।
ਕਿਨੂੰ?
ਲਾ ਦੇ, ਲਾ ਦੇ ਇੱਕ ਅੱਧੀ ਨੂੰ। ਓ
ਓ ਬੱਲੇ, ਰੀਲ ਵੀ ਬਣ ਗਈ ਆ, ਰੀਲ ਵੀ ਇੱਕ ਬਣਾ ਲਾ ਸਿੰਪਲ ਕੈਮਰਾ ਸਾਫ਼ ਕਰਕੇ, ਸਿੰਪਲ ਕੈਮਰੇ ਦੀ।
ਆ ਮੋਟੀ ਪੂਰਾ ਡਿਆ ਚੱਲਣ।
ਮਤਲਬ ਤੁਸੀਂ ਵੇਖ ਸਕਦੇ ਜੇ, ਚਾਅ ਹੀ ਬੜਾ ਸਾਨੂੰ, ਚਾਅ ਹੀ ਬੜਾ। ਵੇਖ ਸਕਦੇ ਜੇ ਤੁਸੀਂ। ਕੱਲ ਨੂੰ ਭਾਵੇਂ ਚੱਲ ਹੀ ਜਾਏ, ਕੱਲ ਦਾਸ ਦਾ ਜਨਮ ਦਿਨ ਆ। ਇਹ ਗੱਲ ਬੰਦੇ ਆਪਣੇ ਖੁਸ਼ ਕਰਦੇ ਪੂਰੇ, ਇੱਕ ਵਾਰੀ ਖੁਸ਼। ਤੁਸੀਂ ਬੜਾ ਲੁੱਕ ਜੇ ਖਲੋਤੇ ਜੇ, ਮੈਂ ਕਿਹਾ ਚੱਲ ਤੁਹਾਨੂੰ ਵੀ ਵਿੱਚ ਲਈਏ ਮਾੜਾ ਜਿਹਾ। ਲਓ ਵੀ, ਸਾਰਿਆਂ ਨੂੰ ਵਧਾਈਆਂ ਤੇ ਚੋ ਕੰਮ।